ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ 3.2 ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ ਪੰਜਵਾਂ ਅਤੇ ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ ਦੂਜੇ ਵਿਸ਼ਿਆਂ ਦੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ 10th math notes, ਇੱਕ ਹੈਗੀ ਹੈ 10th science, ਇੱਕ ਹੈਗੀ ਹੈ 10th English MCB, ਇੱਕ ਹੈਗੀ ਹੈ 10th English literature, ਇੱਕ ਹੈਗੀ ਹੈ 10th grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਆਹ ਦੇਖੀਏ ਬੱਚਿਓ ਹੁਣ ਇਹ ਵਾਲਾ ਸਵਾਲ, ਜਿਹੜਾ ਕਿ ਬੜਾ ਹੀ ਮੁੱਢਲੇ ਕਿਸਮ ਦਾ ਸਵਾਲ ਹੈਗਾ ਕਿ ਇੱਕ ਆਇਤਾਕਾਰ ਬਾਗ ਜਿਸ ਦੀ ਲੰਬਾਈ ਚੌੜਾਈ ਤੋਂ 4 ਮੀਟਰ ਵੱਧ ਹੈ ਦਾ ਅਰਧ ਪਰਿਮਾਪ 36 ਮੀਟਰ ਹੈ, ਬਾਗ ਦੀ ਲੰਬਾਈ ਅਤੇ ਚੌੜਾਈ ਪਤਾ ਕਰੋ। ਸੋ ਬਸ ਦੋ ਗੱਲਾਂ ਦੱਸੀਆਂ ਕਿ ਲੰਬਾਈ ਜਿਹੜੀ ਹੈ ਚੌੜਾਈ ਤੋਂ 4 ਮੀਟਰ ਜ਼ਿਆਦਾ ਹੈਗੀ ਹੈ ਤੇ ਅਰਧ ਪਰਿਮਾਪ ਹੈ। ਦੇਖੋ ਧਿਆਨ ਰੱਖਣਾ, ਪੂਰਨ ਪਰਿਮਾਪ ਨਹੀਂ ਹੈਗਾ, ਅਰਧ ਪਰਿਮਾਪ ਹੈਗਾ, ਉਹ 36 ਮੀਟਰ ਹੈ। ਆਓ ਦੇਖੀਏ ਹੁਣ ਕਿੱਦਾਂ ਕਰਨਾ ਹੈ। ਤੇ ਇਸ ਸਵਾਲ ਨੂੰ ਬੱਚਿਓ ਅਸੀਂ ਦੋ ਵਿਧੀਆਂ ਨਾਲ ਕਰਾਂਗੇ, ਇੱਕ ਦੋ ਚੱਲ ਲੈ ਕੇ ਤੇ ਇੱਕ ਇੱਕੋ ਚੱਲ ਲੈ ਕੇ, ਜਿੱਦਾਂ ਅਸੀਂ ਨੌਵੀਂ ਵਿੱਚ ਕਰਦੇ ਸੀਗੇ। ਸੋ ਮੰਨ ਲਓ ਕਿ ਆਇਤਾਕਾਰ ਬਾਗ ਦੀ ਲੰਬਾਈ ਬਰਾਬਰ x metre ਅਤੇ ਚੌੜਾਈ ਬਰਾਬਰ y metre, ਠੀਕ ਹੈ। ਸੋ ਬਾਗ ਦਾ ਅਰਧ ਪਰਿਮਾਪ ਕਿੰਨਾ ਹੋ ਗਿਆ? ਲੰਬਾਈ ਜਮਾ ਚੌੜਾਈ। ਜਿਹੜਾ ਪੂਰਨ ਪਰਿਮਾਪ ਹੁੰਦਾ ਹੈ ਉਹ 'ਚ ਇਹਨੂੰ 2 ਨਾਲ ਗੁਣਾ ਕੀਤਾ ਜਾਂਦਾ ਹੈ, ਕਿਉਂਕਿ ਅਰਧ ਪਰਿਮਾਪ ਹੈ। ਸੋ ਇਹ 2 ਤੇ ਬਟਾ 2 ਕਰਾਂਗੇ, ਜੇ ਕੱਟ ਜਾਏਗਾ ਤੇ ਇਕੱਲਾ ਲੰਬਾਈ ਜਮਾ ਚੌੜਾਈ ਆਏਗੀ। ਸੋ ਲੰਬਾਈ x, ਚੌੜਾਈ y ਤੇ ਅਰਧ ਪਰਿਮਾਪ ਦਿੱਤਾ ਉਹਨਾਂ ਨੇ 36, ਇੱਕ ਸਮੀਕਰਨ ਇਹ ਬਣ ਗਿਆ ਸਾਡਾ। ਨਾਲੇ ਲੰਬਾਈ ਚੌੜਾਈ ਤੋਂ 4 ਮੀਟਰ ਵੱਧ ਹੈ, ਇਹ ਵੀ ਉਹਨਾਂ ਨੇ ਕਿਹਾ। ਸੋ ਲੰਬਾਈ ਬਰਾਬਰ x ਬਰਾਬਰ ਚੌੜਾਈ y ਤੇ ਜਮਾ 4, 4 ਮੀਟਰ ਵੱਧ ਹੈ। ਇਹ ਸਮੀਕਰਨ ਹੋ ਗਿਆ 2। ਹੁਣ x ਬਰਾਬਰ y ਜਮਾ 4 ਹੈਗਾ, ਇਹਦਾ ਮੁੱਲ ਜਿਹੜਾ ਹੈ x ਬਰਾਬਰ y ਜਮਾ 4 ਦਾ ਮੁੱਲ 1 ਵਿੱਚ ਭਰ ਕੇ ਇਹ 'ਚ ਭਰ ਦਾਂਗੇ, x ਦੀ ਥਾਂ ਤੇ y ਜਮਾ 4 ਲਿਖ ਦਾਂਗੇ। ਸਾਨੂੰ ਪ੍ਰਾਪਤ ਹੁੰਦਾ ਹੈ y ਜਮਾ 4 ਲਿਖਿਆ ਇਹਦੀ ਥਾਂ ਤੇ ਜਮਾ y ਤੇ ਬਰਾਬਰ 36। ਸੋ y ਜਮਾ y ਕਿੰਨਾ ਹੋ ਗਿਆ? 2y ਬਰਾਬਰ 36 ਤੇ 4 ਸੱਜੇ ਪਾਸੇ ਲੈ ਗਏ, ਘਟਾ 4 ਹੋ ਗਿਆ ਤੇ 36 4 ਗਿਆ 32 ਹੋ ਗਿਆ। ਸੋ ਇਹਦਾ ਨਾਲ ਕਿੰਨਾ ਹੋ ਗਿਆ? ਇਹਦਾ ਮਤਲਬ ਹੋਇਆ 2y ਬਰਾਬਰ 32 ਹੈ। ਸੋ y ਬਰਾਬਰ ਕਿੰਨਾ ਹੋ ਜਾਏਗਾ? 32 ਬਟਾ 2, 16 ਗੁਣਾ 32, 16 ਆ ਗਿਆ y। ਇਹ ਕੀ ਹੈ? ਚੌੜਾਈ, ਠੀਕ ਹੈ। ਤੇ y ਦਾ ਮੁੱਲ 2 ਵਿੱਚ ਪਾ ਕੇ, ਇਹ 2 ਵਿੱਚ y ਦਾ ਮੁੱਲ ਪਾ ਦਾਂਗੇ, ਇੱਥੇ y ਦੀ ਥਾਂ 2 ਪਾ ਦਾਂਗੇ, ਆਪਣਾ ਉਹ ਪਾ ਦਾਂਗੇ 16। ਸੋ x ਬਰਾਬਰ 16 ਜਮਾ 4 ਬਰਾਬਰ 20 ਹੋ ਗਿਆ। ਇਸ ਤਰ੍ਹਾਂ ਬਾਗ ਦੀ ਚੌੜਾਈ 16 ਮੀਟਰ ਜੋ y ਸੀਗੀ ਅਤੇ ਲੰਬਾਈ ਬਰਾਬਰ 20 ਮੀਟਰ ਜੋ ਸਾਡੇ ਕੋਲ x ਸੀ। ਆਓ ਹੁਣ ਦੂਜੀ ਵਿਧੀ ਨਾਲ ਦੇਖੀਏ।
ਮੰਨ ਲਓ ਕਿ ਆਇਤਾਕਾਰ ਬਾਗ ਦੀ ਲੰਬਾਈ ਬਰਾਬਰ 4 y metre ਹੈਗੀ ਹੈ। ਸੋ ਬਾਗ ਦੀ ਲੰਬਾਈ y ਜਮ੍ਹਾਂ 4। ਕਿਉਂ? ਕਿਉਂਕਿ ਜਿਹੜੀ ਲੰਬਾਈ ਹੈ ਉਹ ਚੌੜਾਈ ਤੋਂ 4 ਮੀਟਰ ਜ਼ਿਆਦਾ ਹੈ। ਸੋ ਅਸੀਂ ਇੱਕੋ ਚੱਲ ਲਿਆ y ਤੇ y ਵਿੱਚ 4 ਜੋੜਤਾ ਤੇ ਸਾਡੇ ਕੋਲ ਆ ਗਈ ਲੰਬਾਈ ਆ ਗਈ। ਹੁਣ ਬਾਗ ਦਾ ਅਰਧ ਪਰਿਮਾਪ ਬਰਾਬਰ ਲੰਬਾਈ ਜਮ੍ਹਾਂ ਚੌੜਾਈ। ਸੋ ਲੰਬਾਈ ਕਿੰਨੀ ਹੈ? Y ਜਮ੍ਹਾਂ 4, y ਜਮ੍ਹਾਂ 4। ਚੌੜਾਈ ਕਿੰਨੀ ਹੈ? Y ਜਮ੍ਹਾਂ y, ਤੇ ਬਰਾਬਰ ਕਿੰਨਾ ਹੋ ਗਿਆ? Y ਜਮ੍ਹਾਂ y 2y, ਸੋ 2y ਜਮ੍ਹਾਂ 4। ਨਾਲੇ ਦਿੱਤਾ ਹੈ ਕਿ ਬਾਗ ਦਾ ਅਰਧ ਪਰਿਮਾਪ ਬਰਾਬਰ 36 ਮੀਟਰ। ਸੋ ਇਹ 2y ਜਮ੍ਹਾਂ 4 ਜਿਹੜਾ ਹੈ ਉਹ 36 ਦੇ ਬਰਾਬਰ ਹੋ ਜਾਏਗਾ। ਸੋ 2y ਜਮ੍ਹਾਂ 4 ਬਰਾਬਰ 36। ਸੋ 4 ਇੱਥੇ ਗਿਆ ਸੱਜੇ ਪਾਸੇ, 2y ਬਰਾਬਰ 36 ਚੋਂ 4 ਗਿਆ 32। ਸੋ y ਬਰਾਬਰ 32/2 ਤੇ ਬਰਾਬਰ 16 ਮੀਟਰ ਆ ਗਿਆ। ਇਸ ਤਰ੍ਹਾਂ ਬਾਗ ਦੀ ਲੰਬਾਈ, ਬਾਗ ਦੀ ਚੌੜਾਈ 16 ਮੀਟਰ ਆ ਗਈ ਤੇ ਬਾਗ ਦੀ ਚੌੜਾਈ ਕਿੰਨੀ ਹੈ? 16 ਜਮ੍ਹਾਂ 4, y ਜਮ੍ਹਾਂ 4, 16 ਜਮ੍ਹਾਂ 4 ਬਰਾਬਰ 20 ਮੀਟਰ। ਸੋ ਚੌੜਾਈ 16 ਮੀਟਰ, ਲੰਬਾਈ 20 ਮੀਟਰ। ਸੋ ਬੜਾ ਹੀ ਬੱਚਿਓ ਸੌਖਾ ਜਿਹਾ, ਬੜਾ ਹੀ ਮੁੱਢਲੇ ਕਿਸਮ ਦਾ ਸਵਾਲ ਸੀਗਾ ਤੇ ਦੋ ਢੰਗ ਨਾਲ ਅਸੀਂ ਇਹਨੂੰ ਕੀਤਾ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਇੱਕ ਰੇਖੀ ਸਮੀਕਰਨ 2x ਜਮ੍ਹਾਂ 3y ਘਟਾ 8 ਬਰਾਬਰ 0 ਦਿੱਤੀ ਗਈ ਹੈ। ਬੜਾ ਹੀ ਬੱਚਿਓ ਰੋਚਕ ਤੇ ਵਧੀਆ ਸਵਾਲ ਹੈਗਾ, ਇਹਨਾਂ ਸਿਧਾਂਤ ਤੁਹਾਡੇ ਸਪਸ਼ਟ ਹੋ ਜਾਣਗੇ। ਦੋ ਚਲਾਂ ਵਿੱਚ ਇੱਕ ਇਸ ਤਰ੍ਹਾਂ ਦੀ ਸਮੀਕਰਨ ਲਿਖੋ ਤਾਂ ਕਿ ਪ੍ਰਾਪਤ ਜੋੜੇ ਦਾ ਜਮਾਇਤੀ ਨਿਰੂਪਣ ਜਦੋਂ ਕਿ ਕੱਟਦੀਆਂ ਰੇਖਾਵਾਂ ਹੋਣ, ਭਾਗ ਪਹਿਲਾ, ਦੂਜਾ ਸਮਾਂਤਰ ਰੇਖਾਵਾਂ ਹੋਣ, ਤੀਜਾ ਸੰਪਾਤੀ ਰੇਖਾਵਾਂ ਹੋਣ। ਬੱਚਿਓ, ਅਸੀਂ ਦੂਜੇ ਤੇ ਤੀਜੇ ਸਵਾਲ ਅਸੀਂ ਕੀਤੇ ਨੇ ਇਹ ਵਾਲੇ, ਜਿਹਦੇ ਵਿੱਚ ਅਸੀਂ ਦੇਖਿਆ ਅਨੁਪਾਤਾਂ ਦਾ ਹਿਸਾਬ ਕਿਤਾਬ। ਸੋ ਬੱਚਿਓ, ਉਹ 'ਚ ਅਸੀਂ ਦੇਖ ਚੁੱਕੇ ਹਾਂ ਕਿ a1 ਬਟਾ a2 ਬਰਾਬਰ b1 ਬਟਾ b2 ਜੇ ਬਰਾਬਰ ਨਾ ਹੋਵੇ ਤੇ ਫਿਰ ਉਹ ਰੇਖਾਵਾਂ ਕੱਟਣਗੀਆਂ, ਤੇ a1 ਬਰਾਬਰ b1, a1 ਬਟਾ a2 ਬਰਾਬਰ b1 ਬਟਾ b2 ਬਰਾਬਰ ਹੋਵੇ ਪਰ c1 ਬਟਾ c2 ਦੇ ਬਰਾਬਰ ਨਾ ਹੋਵੇ ਤੇ ਫਿਰ ਬੱਚਿਓ ਉਹ ਰੇਖਾਵਾਂ ਕੀ ਹੁੰਦੀਆਂ ਨੇ? ਸਮਾਂਤਰ ਹੁੰਦੀਆਂ ਨੇ। ਠੀਕ ਹੈ। ਤੇ ਇਸੇ ਤਰ੍ਹਾਂ ਜੇ a1 ਬਟਾ a2 ਬਰਾਬਰ b1 ਬਟਾ b2 ਬਰਾਬਰ c1 ਬਟਾ c2 ਹੋਵੇ, ਤਿੰਨੋਂ ਬਰਾਬਰ ਹੋਣ ਤੇ ਰੇਖਾਵਾਂ ਜਿਹੜੀਆਂ ਨੇ ਉਹ ਸੰਪਾਤੀ ਹੁੰਦੀਆਂ ਨੇ। ਸੋ ਬੱਚਿਓ, ਇਹਨਾਂ ਸਿਧਾਂਤਾਂ ਨੂੰ ਹੀ ਵਰਤ ਕੇ ਅਸੀਂ ਇਹ ਸਵਾਲ ਕਰਾਂਗੇ। ਇਹ ਜਿਹੜੀ ਮੈਂ ਗੱਲ ਦੱਸੀ ਵੀ ਹੋਈ ਹੈ, ਦੇਖੋ ਜੇ ਇੱਦਾਂ ਇਸ ਨੂੰ ਯਾਦ ਰੱਖਣਾ ਹੈ, ਇੱਦਾਂ ਹੋਵੇ ਤੇ ਕੱਟਣਗੀਆਂ, ਜੇ ਇੱਦਾਂ ਹੋਵੇ ਤੇ ਸੰਪਾਤੀ ਹੋਣਗੀਆਂ, ਤੇ ਜੇ ਇੱਦਾਂ ਹੋਵੇ ਤੇ ਸਮਾਂਤਰ ਹੋਣਗੀਆਂ। ਠੀਕ ਹੈ, ਆਓ ਦੇਖੀਏ ਹੁਣ। ਪਹਿਲਾ ਹੈਗਾ ਕਿ ਇਹਦੇ ਲਈ ਇੱਕ ਜੋੜਾ ਬਣਾਉਣਾ ਹੈ ਰੇਖਾ ਦਾ ਕਿ ਉਹ ਕੱਟਦੀਆਂ ਰੇਖਾਵਾਂ ਹੋਣ, ਮਤਲਬ ਇੱਦਾਂ ਦਾ ਜੋੜਾ ਬਣਾਉਣਾ ਵੀ ਉਹਦੇ ਕੱਟਣ। ਸੋ ਅਸੀਂ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਜੇਕਰ a1 ਬਟਾ a2 b1 ਬਟਾ b2 ਦੇ ਬਰਾਬਰ ਨਹੀਂ ਹੈ ਹੋਵੇ ਤਾਂ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ। ਠੀਕ ਹੈ। ਹੁਣ ਬੱਚੋ, ਇਸ ਸ਼ਰਤ ਨੂੰ ਪੂਰੀ ਕਰਦੇ ਅਣਗਿਣਤ ਸਮੀਕਰਨ ਹੋ ਸਕਦੇ ਨੇ। ਇਹਦਾ ਅਣਗਿਣਤ ਹੋ ਸਕਦਾ ਹੈ, ਜ਼ਰੂਰੀ ਨਹੀਂ ਕਿ ਜੋ ਮੈਂ ਬਣਾਇਆ ਤੁਸੀਂ ਉਹੀ ਬਣਾਉਣਾ, ਤੁਸੀਂ ਕੁਝ ਹੋਰ ਬਣਾ ਸਕਦੇ ਹੋ। ਪਰ ਤੁਹਾਨੂੰ ਮੈਂ ਸੌਖਾ ਤਰੀਕਾ ਦੱਸਾਂਗਾ, ਬਿਲਕੁਲ ਸੌਖਾ ਤਰੀਕਾ। ਇੱਕ ਤਾਂ ਇਹ ਹੈ ਕਿ ਜਿੱਥੇ ਇਹਨੂੰ ਅਦਲੀ ਬਦਲੀ ਕਰ ਦਿਓ, ਇਹ ਜਿਹੜੇ ਦੋ ਨੇ, ਤਾਂ ਕਿ ਤੁਹਾਨੂੰ ਜ਼ਿਆਦਾ ਸੋਚਣਾ ਨਾ ਪਵੇ। ਇੱਥੇ 3 ਲੈ ਆਓ, ਇੱਥੇ 2 ਲੈ ਆਓ, ਇੱਥੇ 3 ਲੈ ਆਂਦਾ, ਇੱਥੇ 2 ਲੈ ਆਂਦਾ, ਤੇ ਇੱਥੇ ਘਟਾ 8 ਹੈਗਾ ਨਾ, ਇੱਥੇ ਜੋ ਮਰਜ਼ੀ ਲਿਖੋ, 7 ਲਿਖ ਦਿਓ, 4 ਲਿਖ ਦਿਓ, 2 ਲਿਖ ਦਿਓ, 1 ਲਿਖ ਦਿਓ, 1.5 ਲਿਖ ਦਿਓ, 23 ਲਿਖ ਦਿਓ, 29 ਲਿਖ ਦਿਓ, 14 ਲਿਖ ਦਿਓ, ਜੋ ਮਰਜ਼ੀ ਲਿਖ ਦਿਓ। ਠੀਕ ਹੈ। ਹੁਣ ਤੁਸੀਂ ਇੱਥੇ ਜ਼ਬਾਨੀ ਦੇਖ ਵੀ ਲਓ। ਇਹ ਦੇਖੋ, 2/3 ਤੇ ਇਹ ਬਣਦਾ 3/2, 3/2 ਬਣਦਾ 1.5 ਤੇ 2/3 ਬਣਦਾ 0.67। ਸੋ ਬਰਾਬਰ ਨਹੀਂ ਹੈਗੇ। ਸੋ ਇਹ ਸ਼ਰਤ ਪੂਰੀ ਹੋ ਜਾਂਦੀ ਹੈ। ਤੇ ਮੈਂ ਇੱਕ ਹੋਰ ਬਣਾਤਾ ਤੁਹਾਡੇ ਲਈ। ਹੁਣ ਦੇਖੋ, ਮੈਂ ਹੋਰ ਬਣਾਤਾ 4x 3y 7, ਇਹਨੂੰ ਮੈਂ ਵੱਖਰਾ ਕਰਤਾ। ਹੁਣ ਇਹ ਦੇਖੋ, 2/2/4 ਕਿੰਨਾ ਹੁੰਦਾ ਹੈ? 1/2, ਤੇ 3/3 ਕਿੰਨਾ ਹੁੰਦਾ ਹੈ? 1। ਸੋ ਦੋਨੋਂ ਬਰਾਬਰ ਨਹੀਂ ਹੈਗੇ। A1 ਬਟਾ A2 ਬਰਾਬਰ ਨਹੀਂ ਹੈਗਾ B1 ਬਟਾ B2। ਸੋ ਮੈਂ ਤੁਹਾਨੂੰ ਦੋ ਦੋ ਬਣਾ ਦਿੱਤੇ ਨੇ, ਉਹਨਾਂ ਨੇ ਇੱਕ ਬਣਾਉਣ ਲਈ ਕਿਹਾ ਸੀਗਾ, ਮੈਂ ਦੋ ਬਣਾਤੇ ਨੇ ਤਾਂ ਕਿ ਤੁਸੀਂ ਦੋਨਾਂ ਚੋਂ ਕੋਈ ਵੀ ਚੁਣ ਲਵੋ ਤੇ ਤੁਸੀਂ ਆਪਣਾ ਅਭਿਆਸ ਵੀ ਪੱਕਾ ਕਰ ਲਵੋ। ਅਗਲਾ ਦੇਖੀਏ। ਹੁਣ ਇਹ ਬੱਚਿਓ ਰੇਖਾਵਾਂ ਸਮਾਂਤਰ ਹੋਣ। ਠੀਕ ਹੈ। ਸੋ ਸਮਾਂਤਰ ਹੋਣ ਲਈ ਕੀ ਕਰਨਾ ਚਾਹੀਦਾ ਹੈ? ਇਹ ਸ਼ਰਤ ਪੂਰੀ ਹੋਣੀ ਚਾਹੀਦੀ ਹੈ, A1 ਬਟਾ A2 ਬਰਾਬਰ B1 ਬਟਾ B2 ਤੇ ਬਰਾਬਰ ਨਹੀਂ ਹੋਣਾ ਚਾਹੀਦਾ C1 ਬਟਾ C2। ਠੀਕ ਹੈ। ਤਾਂ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਸਮਾਂਤਰ ਹੁੰਦੀਆਂ ਹਨ। ਇਸ ਸ਼ਰਤ ਨੂੰ ਪੂਰੀ ਕਰਦੇ ਅਣਗਿਣਤ ਸਮੀਕਰਨ ਹੋ ਸਕਦੇ ਨੇ, ਇਹਦੇ ਵੀ ਅਣਗਿਣਤ ਹੋ ਸਕਦੇ ਨੇ। ਸੋ ਦੋ ਸੰਭਾਵਿਤ ਹੱਲ। ਇੱਥੇ ਬੱਚੋ ਟਿੱਪੀ ਆਣੀ ਸੀਗੀ, ਟਿੱਪੀ ਰਹਿ ਗਈ ਹੈ ਮੇਰੇ ਕੋਲੋਂ। ਠੀਕ ਹੈ, ਟਿੱਪੀ ਰਹਿ ਗਈ। ਸੰਭਾਵਿਤ ਹੱਲ ਜਿਹੜੇ ਨੇ ਉਹ 2x 3y, ਇਹੀ ਲਿਖੋ ਸੀ ਹੁਣ, 2x 3y ਤੇ ਘਟਾ 8 ਤੇ ਘਟਾ 13, ਵੱਖਰਾ ਵੱਖਰਾ ਕਰ ਦਿੱਤਾ। ਤੇ ਇਹਨੂੰ ਅਸੀਂ ਹੋਰ ਵੀ ਕਰ ਸਕਦੇ ਹਾਂ, ਇਹਨੂੰ 2 ਨਾਲ ਗੁਣਾ ਕਰ ਦਿਓ, 2 ਦੂਣੀ 4, 2 ਤੀਆ 6। ਹੁਣ ਦੇਖੋ ਕਿੱਦਾਂ ਹੈ, ਇਹ ਬਰਾਬਰ ਬਰਾਬਰ ਕਿੱਦਾਂ ਆਉਣਗੇ। ਦੇਖੋ, 2/2 ਤੇ 1 ਹੋ ਗਿਆ, 3/3 1 ਹੋ ਗਿਆ, ਦੋਨੋਂ ਬਰਾਬਰ ਨੇ, ਇਹ ਬਰਾਬਰ ਨੇ, ਪਰ ਇਹ ਘਟਾ 8 ਹੈ ਤੇ ਘਟਾ 13 ਹੈ, ਬਰਾਬਰ ਨਹੀਂ ਹੈਗੇ। ਫਿਰ ਇਹ ਦੇਖੋ, 2/4 ਕਿੰਨਾ ਹੋ ਗਿਆ? 1/2। 3/6 ਕਿੰਨਾ ਹੋ ਗਿਆ? 1/2, ਤੇ ਇਹ ਬਰਾਬਰ ਨਹੀਂ ਹੈਗੇ, ਘਟਾ 8 ਹੈਗਾ ਤੇ 7 ਹੈਗਾ, ਘਟਾ 8/7, ਸੋ ਬਰਾਬਰ ਨਹੀਂ ਹੈਗੇ। ਸੋ ਇਸ ਤਰ੍ਹਾਂ ਦੇ ਤੁਸੀਂ ਬੱਚੋ ਹੋਰ ਵੀ ਆਪਣੇ ਵੱਲੋਂ ਜਿਹੜੇ ਨੇ ਬਣਾ ਕੇ ਇਹਦਾ ਅਭਿਆਸ ਕਰ ਸਕਦੇ ਹੋ। ਹੁਣ ਆਖਰੀ ਭਾਗ ਦੇਖੀਏ। ਹੁਣ ਬੱਚੋ ਸੰਪਾਤੀ ਹੋਣ, ਇਹ ਤੇ ਬਹੁਤ ਹੀ ਸੌਖਾ ਹੈ। ਸੰਪਾਤੀ ਵਿੱਚ ਕੀ ਹੈ? ਤਿੰਨੋਂ ਚੀਜ਼ਾਂ ਬਰਾਬਰ ਹੋਣੀ ਚਾਹੀਦੀਆਂ। ਠੀਕ ਹੈ। ਸੋ ਅਸੀਂ ਜਾਣਦੇ ਹਾਂ ਕਿ ਜੇ ਇਦਾਂ ਹੋਵੇ ਤਾਂ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਸਮਾਂਤਰ ਹੁੰਦੀਆਂ ਹਨ। ਇੱਥੇ ਵੀ ਬੱਚੋ ਟਿੱਪੀ ਰਹਿ ਗਈ ਹੈ।
ਅੱਖਰ ਜੋੜ ਦੀ ਗਲਤੀ ਹੋ ਗਈ ਹੈ ਮੇਰੇ ਕੋਲੋਂ, ਠੀਕ ਹੈ। ਸੋ ਦਰਸਾਉਣ ਰੇਖਾ ਇਸ ਸ਼ਰਤ ਨੂੰ ਪੂਰੀ ਕਰਦੇ ਅਣਗਿਣਤ ਸਮੀਕਰਨ ਹੋ ਸਕਦੇ ਨੇ। ਸੋ ਇਹਦਾ ਬੱਚੋ ਸੌਖਾ ਤਰੀਕਾ ਕੀ ਹੈ? ਜਿਹੜਾ ਸਮੀਕਰਨ ਦਿੱਤਾ ਨਾ, ਇਹਨੂੰ 2 ਨਾਲ ਗੁਣਾ ਕਰ ਦਿਓ ਇੱਕ ਵਾਰੀ, 3 ਨਾਲ ਗੁਣਾ ਕਰ ਦਿਓ, 4 ਨਾਲ ਗੁਣਾ ਕਰ ਦਿਓ, ਦੋਨੋਂ ਪਾਸੇ 5 ਨਾਲ ਕਰ ਦਿਓ, 2 ਨਾਲ ਭਾਗ ਕਰ ਦਿਓ, 1.5 ਨਾਲ ਗੁਣਾ ਕਰ ਦਿਓ, ਜਿੰਨਾ ਤੁਹਾਨੂੰ ਸੌਖਾ ਲੱਗਦਾ ਹੈ, ਕਿਉਂਕਿ ਇੱਕ ਅੱਧਾ ਹੀ ਆਏਗਾ ਸਵਾਲ। ਸੋ ਸਿੱਧਾ 2 ਨਾਲ ਗੁਣਾ ਕਰਤਾ, 2 ਦੂਣੀ 4, 2 ਤੀਆ 6, 2 8 16, ਸੋ 4 6 16। ਤੇ ਦੂਜਾ ਮੈਂ ਕੀ ਕੀਤਾ? ਮੈਂ 2 ਨਾਲ ਭਾਗ ਕਰਤਾ, 2 ਨਾਲ ਭਾਗ ਕੀਤਾ ਤੇ ਕੀ ਹੋ ਗਿਆ? X ਆ ਗਿਆ। ਇਹਨੂੰ 2 ਨਾਲ ਭਾਗ ਕੀਤਾ, 3/2 1.5 ਹੋ ਗਿਆ, 1.5 ਹੋ ਗਿਆ। ਤੇ 8 ਨੂੰ 2 ਨਾਲ ਭਾਗ ਕੀਤਾ, 2 ਚੌਕੇ 8, ਘਟਾ 4 ਹੋ ਗਿਆ। ਲਓ ਜੀ, ਤੁਹਾਡੇ ਲਈ ਮੈਂ 2 2 ਬਣਾ ਦਿੱਤੇ ਨੇ ਤਾਂ ਕਿ ਤੁਹਾਨੂੰ ਜਿਹੜੀ ਇਹ ਸਿਧਾਂਤ ਦੀ ਸਪਸ਼ਟਤਾ ਚੰਗੀ ਤਰ੍ਹਾਂ ਹੋ ਜਾਵੇ ਤੇ ਤੁਸੀਂ ਦੋਨਾਂ ਚੋਂ ਕੋਈ ਵੀ ਜਵਾਬ ਚੁਣ ਲਵੋ। ਤੇ ਇਹਨਾਂ ਦੇ ਆਧਾਰ ਤੇ ਬੱਚਿਓ ਤੁਸੀਂ ਦੋ ਦੋ ਹੋਰ ਬਣਾਉਣ ਦੇ ਸਮੀਕਰਨ ਉਹਦਾ ਯਤਨ ਵੀ ਜ਼ਰੂਰ ਕਰੋ, ਤਾਂ ਕਿ ਤੁਹਾਡਾ ਜਿਹੜਾ ਅਭਿਆਸ ਇਹਦੇ ਬਾਰੇ, ਸੰਪਾਤੀ ਰੇਖਾਵਾਂ ਬਾਰੇ, ਕੱਟਦੀਆਂ ਰੇਖਾਵਾਂ ਬਾਰੇ ਤੇ ਸੰਪਾਤ ਤੇ ਸਮਾਂਤਰ ਰੇਖਾਵਾਂ ਬਾਰੇ ਉਹ ਪੱਕਾ ਹੋ ਜਾਏ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।